ਤੇ ਇਹਦੀ ਰੋਕਥਾਮ ਤਾਂ ਹੋਊਗੀ?
ਬਸ ਰੋਕਥਾਮ ਹੀ ਵਾਹੁਣੀ ਪਊ ਹੁਣ, ਜਿੱਥੇ ਜਿੱਥੇ ਪਈ ਆ। ਆਹ ਸਾਰੀ ਖਾਧੀ ਪਈ ਆ ਸੁੰਡਾਂ ਨਾਲ।
ਆ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਕਿ ਤੇ
ਏਡੇ ਏਡੇ ਸੁੰਡ ਆ।
ਇਹਦੀ ਰੋਕਥਾਮ ਲਈ ਬਹੁਤ ਸਾਰੀਆਂ ਜਿਹੜੀਆਂ ਦਵਾਈਆਂ ਗੀਆਂ ਉਹ ਆਉਂਦੀਆਂ ਗੀਆਂ। ਆਪਾਂ ਮੌਕੇ ਤੇ ਜੇ ਆਪਾਂ ਸਪਰੇਅ ਵਗੈਰਾ ਕਰ ਲਈਏ।
ਦਵਾਈ ਦਵੂਈ ਆ ਦੇਖ, ਆ ਦੇ ਇੱਕ ਹੋਰ ਕੱਢ ਲਿਆ।
ਹੈਗਾ ਹੋਰ? ਆ ਦੇਖੋ।
ਆ ਦੇ ਦੋ, ਦੇ ਦੋ ਦੋ ਇੱਕ ਚ। ਆ ਦੇ।
ਦੋਸਤੋ, ਇਦਾਂ ਤੁਸੀਂ ਜਿਹੜੇ ਥੋੜੀ ਗੌਰ ਰੱਖੋ ਆਪਦੀ ਕਣਕ ਦੀ। ਜੇ ਕਿਤੇ ਤੁਹਾਨੂੰ ਐਂ ਲੱਗਦਾ ਯਾਰ ਕਣਕ ਖੱਟੀ ਪੈ ਰਹੀ ਹੈ, ਤਾਂ ਉਹਦੇ ਤੁਸੀਂ ਉਹਦਾ ਚੰਗੀ ਤਰੀਕੇ ਨਾਲ ਜਿਹੜਾ ਨਿਰੀਖਣ ਕਰੋ ਤੇ ਕਿਹੜੀ ਬਿਮਾਰੀ ਹੈ ਉਹਦੀ।
ਸੁਖਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਆਪਣਾ?
ਭਦੌੜਾ ਜੀ।
ਅੱਜ ਤੁਸੀਂ ਕਣਕ ਨੂੰ ਦੁਬਾਰਾ ਵਾਹ ਕੇ ਬੀਜ ਰਹੇ ਹੋ, ਇਹਦਾ ਕੀ ਕਾਰਨ ਬਣ ਗਿਆ?
ਕਣਕ ਇੱਕ ਮਹੀਨਾ ਪਹਿਲਾਂ ਬੀਜੀ ਸੀਗੀ, ਸਣੇ ਕਰਚਿਆਂ ਦੇ ਵਿੱਚ ਹੀ, ਕੋਈ ਕਰਚਿਆਂ ਨੂੰ ਵਢਾਈ ਨਹੀਂ ਸੀ, ਨਾ ਅੱਗ ਲਾਈ ਸੀ। ਉਹ ਜਦੋਂ ਪਾਣੀ ਲਾਇਆ ਉਦੋਂ ਸੁੰਡ ਪੈ ਗਿਆ ਸੀ ਕਣਕ ਨੂੰ। ਦਵਾਈ ਵੀ ਪਾਈ ਸੀ, ਕੋਈ ਹੱਲ ਨਹੀਂ ਹੋਇਆ, ਹਾਰ ਕੇ ਵਾਹ ਕੇ ਦੁਬਾਰੇ ਬੀਜਣੀ ਪਈ ਅੱਜ।
ਤੇ ਕੀ ਸਰਕਾਰ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਤਾਂ ਕਹਿੰਦੀ ਸੀ ਅੱਗ ਨਾ ਲਾਓ, ਧੂੰਆਂ ਬਹੁਤ ਚੜਦਾ, ਨੁਕਸਾਨ ਆ। ਇੱਧਰ ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ, ਉਹਦਾ ਕੌਣ ਜ਼ਿੰਮੇਵਾਰ ਆ? ਅੱਜ ਦੁਬਾਰੇ ਸਾਨੂੰ ਪਹਿਲਾਂ ਡੀਏਪੀ ਨਹੀਂ ਮਿਲਿਆ।
ਪਹਿਲਾਂ ਵੀ ਸੁਪਰ ਸੀਡਰ ਨਾਲ ਬੀਜੀ ਤੇ ਹੁਣ ਵੀ ਸੁਪਰ ਸੀਡਰ ਨਾਲ ਬੀਜੀ?
ਪਹਿਲਾਂ ਵੀ ਸੁਪਰ ਸੀਡਰ ਨਾਲ ਬੀਜੀ ਸੀ, ਹੁਣ ਵੀ ਦੁਬਾਰੇ। ਹੁਣ ਦੇਖੋ ਕਰਮਾ ਛੇਤੀ ਆ, ਹੋਊ ਨਾ ਹੋਊਗੀ, ਇੱਕ ਛੇਤੀ ਬਹੁਤ ਹੋ ਗਈ, 12ਵੇਂ ਮਹੀਨੇ ਦੀ 11 ਤਰੀਕ ਨੂੰ ਦਾ।